ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਮਕਸਦ ਦੇ ਨਾਲ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਵਿੱਚ Ludhiana ਦੇ ਪਿੰਡ ਗੁੜੇ ਵਿੱਚ ਦਿਹਾਤੀ ਪੁਲਿਸ ਨੇ basketball ਦੇ ਮੁਕਾਬਲੇ ਕਰਵਾਏ ਨੇ, ਜਿਸ ਦੇ ਵਿੱਚ ਲੜਕੇ ਅਤੇ ਲੜਕੀਆਂ ਨੇ ਹਿੱਸਾ ਲਿਆ। ਦੱਸ ਦਈਏ ਕਿ ਪੁਲਿਸ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਅਜਿਹੇ ਖੇਡ ਮੁਕਾਬਲੇ ਕਰਵਾਉਣ ਦੀ ਗੱਲ ਆਖੀ ਜਾ ਰਹੀ ਹੈ। ਉਧਰ ਇਸ ਸੰਬੰਧੀ ਡੀਆਈਜੀ ਤਨਪ੍ਰੀਤ ਕੌਰ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਵੀ ਕੀਤੀ ਹੈ।
ਜੀ, Ludhiana ਦਿਹਾਤੀ ਪੁਲਿਸ ਵੱਲੋਂ ਅ, ਮਾਨਯੋਗ ਸੀਐਮ ਸਾਹਿਬ ਅਤੇ ਡੀਜੀਪੀ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਜਿੱਥੇ ਨਸ਼ਾ ਵਿਰੋਧੀ ਅਨਸਰਾਂ ਦੇ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਨਾਲ ਹੀ ਪਬਲਿਕ ਨੂੰ, ਯੂਥ ਨੂੰ ਇਸ ਕੈਂਪੇਨ ਨਾਲ ਜੋੜਨ ਦੇ ਲਈ ਸਾਡੇ ਵੱਲੋਂ ਜ- ਅ, Ludhiana ਦਿਹਾਤੀ ਪੁਲਿਸ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਅੱਜ ਤੋਂ ਇਹਨਾਂ ਨੇ ਬਾਸਕਟਬਾਲ ਦੇ ਮੈਚਸ ਕਰਾਏ ਹਨ ਤੇ ਜਿਹਦੇ ਥਰੂ ਅਸੀਂ ਇੱਕ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਿਰਫ ਨਸ਼ਿਆਂ ਲਈ ਹੀ ਨਹੀਂ ਕਦੇ ਵੀ ਜਾਣਿਆ ਗਿਆ। ਅਸੀਂ ਹਮੇਸ਼ਾ ਤੋਂ ਬਹੁਤ ਤਗੜੇ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦੇ ਸਪੋਰਟਸ ਪਲੇਅਰ ਪੰਜਾਬ ਦਿੰਦਾ ਰਿਹਾ ਇਸ ਦੇਸ਼ ਨੂੰ ਤੇ ਇੰਟਰਨੈਸ਼ਨਲ ਲੈਵਲ ਤੇ ਵੀ। ਅਸੀਂ ਉਸੇ ਇੱਕ ਆਪਣੀ ਪ੍ਰਥਾ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ। ਇਹ ਸਾਡਾ ਇਸੇ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਹੈ, ਜਿਸ ਵਿੱਚ ਸਾਨੂੰ ਲੋਕਲ ਪਿੰਡ ਦੀ ਪੰਚਾਇਤ ਨੇ ਵੀ ਆਪਣਾ ਸਪੋਰਟ ਦਿੱਤਾ ਤੇ ਅਸੀਂ ਇਸ ਦੇ ਵਿੱਚ ਇੱਕ ਇਹ ਆਪਣਾ ਐਫਰਟ।
ਮਨੁੱਖਾ ਜੀਵਨ ਚੁਰਾਸੀ ਲੱਖ ਜੂਨੀ ਬਾਅਦ ਮਿਲਦਾ। ਸਾਡਾ ਸਮਾਜ, ਯੰਗ ਬੱਚੇ, ਰੋਜ਼ ਪਿੰਡਾਂ 'ਚ ਅਖਬਾਰਾਂ 'ਚ ਖਬਰਾਂ ਆਉਂਦੀਆਂ, ਸਫਾਂ ਬੀਤਦੀਆਂ ਨੇ। ਇੱਕ ਐਡਾ ਉੱਤਮ ਉਪਰਾਲਾ ਕੀਤਾ ਸਰ ਨਵਦੀਪ ਸਿੰਘ ਬੈਂਸ ਦੀ ਅਗਵਾਈ ਵਿੱਚ ਜਗਰਾਉਂ ਡਿਸਟ੍ਰਿਕਟ ਪੁਲਿਸ ਨੇ। ਅਸੀਂ ਉਹਨਾਂ ਦੇ ਬਹੁਤ ਦਿਲੋਂ ਧੰਨਵਾਦੀ ਹਾਂ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸਾਰੇ ਸਮਾਜ ਦੇ ਲੋਕਾਂ ਨੂੰ, ਤੁਹਾਡੇ ਰਾਹੀਂ ਸੰਦੇਸ਼ ਦੇਣਾ ਚਾਹੁੰਦਾ ਕਿ ਮੈਂ ਸੱਠ ਸਾਲ ਜ਼ਿੰਦਗੀ ਦੇ ਐਜ਼ ਏ ਪੈਸ਼ਨ ਗੁਜ਼ਾਰੇ ਨੇ, ਮੇਰਾ ਇਹ ਪ੍ਰੋਫੈਸ਼ਨ ਨਹੀਂ ਹੈ। ਹਜ਼ਾਰਾਂ ਹੀ ਪਲੇਅਰ ਮੇਰੀ ਜ਼ਿੰਦਗੀ 'ਚ ਆਏ ਤੇ ਗਏ। ਉਹਨਾਂ ਵਿੱਚੋਂ ਇੱਕ ਐਗਜ਼ਾਮਪਲ ਆ, ਪਿੱਛੇ ਲੜਕਾ ਖੜਾ, ਇਹਨੂੰ ਮੈਂ ਬਾਨਵੇਂ ਜੂਨੀਅਰ ਖੇਡਦਾ ਦੇਖਿਆ, ਅੱਜ ਇਹ ਐਸ ਪੀ ਡੀ ਹੈਗਾ ਇੱਥੇ। ਹੋਰ ਅਨੇਕਾਂ ਹੀ ਗਿਣਤੀ ਨਹੀਂ ਕੀਤੀ ਜਾ ਸਕਦੀ, ਪਰ ਸਮਾਜ ਨੂੰ, ਮਾਪਿਆਂ ਨੂੰ, ਇਕੱਲੀ ਪੁਲਿਸ ਨਹੀਂ ਕਰ ਸਕਦੀ, ਸਾਨੂੰ ਸਮਝ ਲੈਣਾ ਚਾਹੀਦਾ, ਸਮਾਜ ਨੂੰ ਨਾਲ ਲੱਗਣਾ ਚਾਹੀਦਾ, ਹਰ ਮਾਂ-ਬਾਪ ਨੂੰ ਲੱਗਣਾ ਚਾਹੀਦਾ। ਖੇਡਾਂ ਵਰਗਾ ਉੱਤਮ ਨਸ਼ਾ ਦੁਨੀਆ ਦੇ ਵਿੱਚ ਕੋਈ ਨਹੀਂ ਬਣਿਆ ਜਿਹੜਾ ਮੁਫਤ ਮਿਲਦਾ। ਰੱਬ ਦਾ ਨਾਮ ਲਓ, ਖੇਲੋ, ਕਿਤਾਬ ਪੜ੍ਹੋ, ਇਹੋ ਜਿਹਾ ਨਸ਼ਾ ਕੋਈ ਨਹੀਂ। ਜਿਹੜੇ ਆ ਬੱਚੇ ਖੇਡ ਰਹੇ ਨੇ, ਇਹਨਾਂ 'ਚ ਕਈ ਇੰਡੀਆ ਪਲੇਅਰ ਬਣ ਚੁੱਕੇ ਨੇ, ਇੰਡੀਆ ਵੱਲੋਂ ਖੇਲ ਚੁੱਕੇ ਨੇ ਅੱਡ ਏਜ ਗਰੁੱਪਾਂ 'ਚ। ਆਉਣ ਵਾਲੇ ਸਮੇਂ 'ਚ ਫਿਰ ਇਹਨਾਂ ਨੇ ਇੰਡੀਆ ਵੱਲੋਂ ਜਾਣਾ।
ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਲੈਵਲ ਦੇ ਵਿੱਚ ਐਂਟੀ ਡਰੱਗ ਕੈਂਪੇਨ ਜਿਹੜਾ ਹੈਗਾ ਹੈ, ਦੇ ਤਹਿਤ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਅਵੇਅਰਨੈਸ ਕੈਂਪੇਨ ਜਿਹੜਾ ਹੈਗਾ ਉਹ ਚਲਾਇਆ ਜਾ ਰਿਹਾ ਹੈਗਾ। ਇਸੇ ਸੰਬੰਧ ਦੇ ਵਿੱਚ ਅੱਜ Ludhiana ਦਿਹਾਤੀ ਦੇ ਵਿੱਚ ਪਿੰਡ ਗੁੜੇ ਦੇ ਵਿੱਚ ਡਰੱਗ ਅਵੇਅਰਨੈਸ ਦੇ ਵਾਸਤੇ ਯੂਥ ਦੇ ਲਈ ਇੱਕ ਬਾਸਕਟਬਾਲ ਟੂਰਨਾਮੈਂਟ ਜਿਹੜਾ ਕਰਾਇਆ ਗਿਆ ਹੈ, ਜਿਹਦੇ ਵਿੱਚ ਇਹ ਫਾਈਨਲ ਜਿਹੜਾ ਮੈਚ ਹੈਗਾ ਉਹ ਅੱਜ ਹੋ ਰਿਹਾ ਹੈਗਾ। ਇਸ ਇਵੈਂਟ ਦਾ ਮਕਸਦ ਹੈਗਾ ਕਿ ਆਪਾਂ ਜਿਹੜੇ ਯੂਥ ਹੈਗੇ ਆ, ਉਹਨਾਂ ਨੂੰ ਸਪੋਰਟਸ ਦੇ ਵੱਲ ਖਿੱਚ ਸਕੀਏ ਤਾਂ ਕਿ ਉਹ ਡਰੱਗਸ ਦੀ ਚਪੇਟ ਤੋਂ ਬਚ ਸਕਣ।
ਜੀ।
ਸਰ, ਕੰਟੀਨਿਊ ਚੱਲੂਗਾ ਜੀ ਇਹ ਜਾਂ? ਜੀ ਜੀ ਇਹ ਪੂਰੀ ਥਰੂ ਆਊਟ ਹੁਣ ਦੋ ਤਿੰਨ ਮਹੀਨੇ ਜਿਹੜਾ ਹੈਗਾ ਅਵੇਅਰਨੈਸ ਕੈਂਪੇਨ ਚੱਲਦਾ ਰਹੇਗਾ।
ਸਰ, ਹੋਰ ਵੀ ਪਿੰਡਾਂ 'ਚ ਲਾਏ ਜਾਣਗੇ?
ਹਾਂਜੀ ਹਾਂਜੀ ਬਿਲਕੁਲ ਜੀ, ਇਹ ਸਾਡਾ ਪੂਰਾ ਇੱਕ ਚਾਰਟ ਬਣਿਆ ਹੋਇਆ ਹੈਗਾ।
ਲੋਕਾਂ ਦਾ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ?
ਉਹਦੀ ਲੋਕ ਦਾ ਦਾ ਵਧੀਆ ਸਹਿਯੋਗ ਹੈਗਾ ਜੀ, ਸਾਰੇ ਜੁੜੇ ਹੋਏ ਹੈਗੇ ਆ। ਸਾਡੀ ਅਪੀਲ ਵੀ ਹੈਗੀ ਹੈ ਕਿ ਤੁਸੀਂ ਪੁਲਿਸ ਦੇ ਨਾਲ ਰਲ ਕੇ ਡਰੱਗਸ ਦੀ ਜਿਹੜੀ ਪ੍ਰੋਬਲਮ ਹੈ ਉਹਨੂੰ ਠੀਕ ਕਰ ਸਕੋ।
ਸਰ, ਲਗਾਤਾਰ ਸਰਚ ਅਭਿਆਨ ਵੀ ਜਾਰੀ ਹੈ, ਇਸ ਦੇ ਨਾਲ ਨਾਲ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ ਜਾ ਰਿਹਾ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।